ਦੇਸ਼ ਦੇ ਵਿੱਚ ਇੱਕ ਅਜਿਹਾ ਮੰਦਿਰ ਜਿੱਥੇ 25,000 ਤੋਂ ਵੱਧ ਚੂਹੇ ਰਹਿੰਦੇ ਨੇ। ਇਹ ਮੰਨਿਆ ਜਾਂਦਾ ਹੈਗਾ ਕਿ ਪੂਜਾ ਕਰਨ ਦੇ ਨਾਲ ਇੱਥੇ ਸਾਰੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਘਰ ਦੇ ਵਿੱਚ ਜੋ ਵੀ ਦੁੱਖ ਤਕਲੀਫ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਉਹ ਕਿਹੜਾ ਮੰਦਿਰ ਹੈ, ਕਿੱਥੇ ਹੈ, ਕਿਹੜੇ ਸਥਾਨ ਦੇ ਉੱਤੇ ਹੈ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਰਾਜਸਥਾਨ ਦੇ ਬੀਕਾਨੇਰ ਜ਼ਿਲ੍ਹੇ ਦੇ ਦੇਸ਼ਨੋਕ ਕਸਬੇ ਦੇ ਵਿੱਚ ਸਥਿਤ ਮਾਂ ਕਰਨੀ ਮਾਤਾ ਮੰਦਿਰ ਆਪਣੀ ਵਿਲੱਖਣ ਆਸਥਾ ਤੇ ਰਿਵਾਜ਼ਾਂ ਕਰਕੇ ਸੰਸਾਰ ਭਰ ਦੇ ਵਿੱਚ ਪ੍ਰਸਿੱਧ ਹੈ। ਇਸ ਮੰਦਿਰ ਨੂੰ ਲੋਕ ਪਿਆਰ ਦੇ ਨਾਲ ਚੂਹਿਆਂ ਦਾ ਮੰਦਿਰ ਵੀ ਕਹਿੰਦੇ ਨੇ, ਕਿਉਂਕਿ ਇੱਥੇ ਲਗਭਗ 25,000 ਤੋਂ ਵੱਧ ਚੂਹੇ ਰਹਿੰਦੇ ਨੇ, ਜਿਨ੍ਹਾਂ ਨੂੰ ਸ਼ਰਧਾਲੂ ਕਾਬਾ ਦੇ ਨਾਮ ਦੇ ਨਾਲ ਪੁਕਾਰਦੇ ਨੇ। ਮਾਨਤਾ ਇਹ ਹੈ ਕਿ ਇਹਨਾਂ ਚੂਹਿਆਂ ਦੇ ਦਰਸ਼ਨ ਕਰਨ ਅਤੇ ਉਹਨਾਂ ਨੂੰ ਖੁਆਉਣ ਦੇ ਨਾਲ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਖਾਸ ਗੱਲ ਇਹ ਹੈ ਕਿ ਮੰਦਿਰ ਦੇ ਵਿੱਚ ਆਉਣ ਵਾਲੇ ਸ਼ਰਧਾਲੂ ਨੰਗੇ ਪੈਰ ਦਰਸ਼ਨ ਕਰਨ ਜਾਂਦੇ ਨੇ ਅਤੇ ਚੂਹਿਆਂ ਨੂੰ ਕੋਈ ਨੁਕਸਾਨ ਨਾ ਹੋਵੇ, ਇਸ ਦੇ ਲਈ ਪੈਰ ਘਸੀਟ ਕੇ ਤੁਰਦੇ ਨੇ, ਯਾਨੀ ਕਿ ਪੈਰ ਉਠਾ ਕੇ ਨਹੀਂ ਤੁਰਦੇ, ਘਸੀਟ ਘਸੀਟ ਕੇ ਤੁਰਦੇ ਨੇ ਤਾਂ ਕਿ ਚੂਹਿਆਂ ਨੂੰ ਕੋਈ ਨੁਕਸਾਨ ਨਾ ਹੋਵੇ। ਇੱਥੇ ਦੀ ਪ੍ਰਥਾ ਦੇ ਅਨੁਸਾਰ ਦੱਸਿਆ ਜਾਵੇ ਤਾਂ ਸ਼ਰਧਾਲੂ ਚੂਹਿਆਂ ਦੇ ਵਿਚਕਾਰ ਬੈਠ ਕੇ ਪ੍ਰਸ਼ਾਦ ਗ੍ਰਹਿਣ ਵੀ ਕਰਦੇ ਨੇ ਅਤੇ ਉਹਨਾਂ ਨੂੰ ਦੁੱਧ ਤੇ ਅਨਾਜ ਖਵਾਉਂਦੇ ਨੇ। ਮਾਂ ਕਰਨੀ ਮਾਤਾ ਮੰਦਿਰ ਸਿਰਫ ਰਾਜਸਥਾਨ ਲਈ ਨਹੀਂ, ਸਗੋਂ ਪੂਰੇ ਦੇਸ਼ ਦੇ ਲਈ ਇੱਕ ਅਦਭੁਤ ਧਾਰਮਿਕ ਧਰੋਹਰ ਹੈ। ਹਰ ਰੋਜ਼ ਸੈਂਕੜੇ ਸ਼ਰਧਾਲੂ ਅਤੇ ਸੈਲਾਨੀ ਇੱਥੇ ਆ ਕੇ ਇਸ ਅਨੋਖੀ ਆਸਥਾ ਦਾ ਅਨੁਭਵ ਵੀ ਕਰਦੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਅੱਜ ਤੱਕ ਇੱਥੇ ਇੱਕ ਵੀ ਜਿਹੜਾ ਕਿ ਚੂਹਾ ਮਰਿਆ ਹੋਇਆ ਨਹੀਂ ਪਾਇਆ ਗਿਆ ਹੈਗਾ, ਨਾ ਤਾਂ ਇੱਥੇ ਕੋਈ ਸਮੈਲ ਆਉਂਦੀ ਹੈ। ਹਾਲਾਂਕਿ ਤੁਸੀਂ ਅਕਸਰ ਦੇਖਿਆ ਹੋਵੇਗਾ, ਘਰਾਂ ਦੇ ਵਿੱਚ ਵੀ ਜੇਕਰ ਇੱਕ ਚੂਹਾ ਵੀ ਮਰ ਜਾਂਦਾ ਹੈ ਤਾਂ ਕਿੰਨੀ ਜ਼ਿਆਦਾ ਸਮੈਲ ਆ ਜਾਂਦੀ ਹੈ, ਪਰ ਇਸ ਮੰਦਿਰ ਦੇ ਵਿੱਚ ਇੰਨੇ ਜ਼ਿਆਦਾ 25,000 ਤੋਂ ਵੱਧ ਚੂਹੇ ਹੋਣ ਤੋਂ ਬਾਅਦ ਵੀ ਇਸ ਮੰਦਿਰ ਦੇ ਵਿੱਚ ਵੀ ਸਮੈਲ ਕੀ, ਬਦਬੂ ਤੱਕ ਨਹੀਂ ਆਉਂਦੀ। ਆਖਿਰ ਇੰਨੀ ਵੱਡੀ ਮਾਨਤਾ ਹੋਣ ਦੇ ਦੱਸ ਦਈਏ ਕਿ ਹਰ ਮਨੋਕਾਮਨਾਵਾਂ ਪੂਰੀ ਹੁੰਦੀਆਂ ਨੇ। ਇੱਥੇ ਚੂਹਿਆਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਮਾਂ ਕਰਨੀ ਮਾਤਾ ਮੰਦਿਰ ਆ ਕੇ ਹਰ ਕੋਈ ਆਪਣੇ ਦੁੱਖ ਦੱਸਦਾ ਹੈਗਾ ਤੇ ਉਹ ਦੁੱਖ ਦੂਰ ਵੀ ਹੋ ਜਾਂਦੇ ਨੇ। ਦਰਅਸਲ ਰਾਜਸਥਾਨ ਦੇ ਬੀਕਾਨੇਰ ਜ਼ਿਲ੍ਹੇ ਦੇ ਦੇਸ਼ਨੋਕ ਕਸਬੇ ਦੇ ਵਿੱਚ ਸਥਿਤ ਮਾਂ ਕਰਨੀ ਮਾਤਾ ਮੰਦਿਰ ਆਪਣੀ ਵਿਲੱਖਣ ਆਸਥਾ ਤੇ ਰਿਵਾਜ਼ਾਂ ਕਰਕੇ ਸੰਸਾਰ ਭਰ ਦੇ ਵਿੱਚ ਪ੍ਰਸਿੱਧ ਹੈ। ਇਸ ਮੰਦਿਰ ਨੂੰ ਲੋਕ ਪਿਆਰ ਦੇ ਨਾਲ ਚੂਹਿਆਂ ਦਾ ਮੰਦਿਰ ਵੀ ਕਹਿੰਦੇ ਨੇ, ਕਿਉਂਕਿ ਇੱਥੇ ਲਗਭਗ 25,000 ਤੋਂ ਵੱਧ ਚੂਹੇ ਰਹਿੰਦੇ ਨੇ, ਜਿਨ੍ਹਾਂ ਨੂੰ ਸ਼ਰਧਾਲੂ ਕਾਬਾ ਦੇ ਨਾਮ ਦੇ ਨਾਲ ਪੁਕਾਰਦੇ ਨੇ। ਮਾਨਤਾ ਇਹ ਹੈ ਕਿ ਇਹਨਾਂ ਚੂਹਿਆਂ ਦੇ ਦਰਸ਼ਨ ਕਰਨ ਅਤੇ ਉਹਨਾਂ ਨੂੰ ਖੁਆਉਣ ਦੇ ਨਾਲ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਖਾਸ ਗੱਲ ਇਹ ਹੈ ਕਿ ਮੰਦਿਰ ਦੇ ਵਿੱਚ ਆਉਣ ਵਾਲੇ ਸ਼ਰਧਾਲੂ ਨੰਗੇ ਪੈਰ ਦਰਸ਼ਨ ਕਰਨ ਜਾਂਦੇ ਨੇ ਅਤੇ ਚੂਹਿਆਂ ਨੂੰ ਕੋਈ ਨੁਕਸਾਨ ਨਾ ਹੋਵੇ, ਇਸ ਦੇ ਲਈ ਪੈਰ ਘਸੀਟ ਕੇ ਤੁਰਦੇ ਨੇ, ਯਾਨੀ ਕਿ ਪੈਰ ਉਠਾ ਕੇ ਨਹੀਂ ਤੁਰਦੇ, ਘਸੀਟ ਘਸੀਟ ਕੇ ਤੁਰਦੇ ਨੇ ਤਾਂ ਕਿ ਚੂਹਿਆਂ ਨੂੰ ਕੋਈ ਨੁਕਸਾਨ ਨਾ ਹੋਵੇ। ਇੱਥੇ ਦੀ ਪ੍ਰਥਾ ਦੇ ਅਨੁਸਾਰ ਦੱਸਿਆ ਜਾਵੇ ਤਾਂ ਸ਼ਰਧਾਲੂ ਚੂਹਿਆਂ ਦੇ ਵਿਚਕਾਰ ਬੈਠ ਕੇ ਪ੍ਰਸ਼ਾਦ ਗ੍ਰਹਿਣ ਵੀ ਕਰਦੇ ਨੇ ਅਤੇ ਉਹਨਾਂ ਨੂੰ ਦੁੱਧ ਤੇ ਅਨਾਜ ਖਵਾਉਂਦੇ ਨੇ। ਮਾਂ ਕਰਨੀ ਮਾਤਾ ਮੰਦਿਰ ਸਿਰਫ ਰਾਜਸਥਾਨ ਲਈ ਨਹੀਂ, ਸਗੋਂ ਪੂਰੇ ਦੇਸ਼ ਦੇ ਲਈ ਇੱਕ ਅਦਭੁਤ ਧਾਰਮਿਕ ਧਰੋਹਰ ਹੈ। ਹਰ ਰੋਜ਼ ਸੈਂਕੜੇ ਸ਼ਰਧਾਲੂ ਅਤੇ ਸੈਲਾਨੀ ਇੱਥੇ ਆ ਕੇ ਇਸ ਅਨੋਖੀ ਆਸਥਾ ਦਾ ਅਨੁਭਵ ਵੀ ਕਰਦੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਅੱਜ ਤੱਕ ਇੱਥੇ ਇੱਕ ਵੀ ਜਿਹੜਾ ਕਿ ਚੂਹਾ ਮਰਿਆ ਹੋਇਆ ਨਹੀਂ ਪਾਇਆ ਗਿਆ ਹੈਗਾ, ਨਾ ਤਾਂ ਇੱਥੇ ਕੋਈ ਸਮੈਲ ਆਉਂਦੀ ਹੈ। ਹਾਲਾਂਕਿ ਤੁਸੀਂ ਅਕਸਰ ਦੇਖਿਆ ਹੋਵੇਗਾ, ਘਰਾਂ ਦੇ ਵਿੱਚ ਵੀ ਜੇਕਰ ਇੱਕ ਚੂਹਾ ਵੀ ਮਰ ਜਾਂਦਾ ਹੈ ਤਾਂ ਕਿੰਨੀ ਜ਼ਿਆਦਾ ਸਮੈਲ ਆ ਜਾਂਦੀ ਹੈ, ਪਰ ਇਸ ਮੰਦਿਰ ਦੇ ਵਿੱਚ ਇੰਨੇ ਜ਼ਿਆਦਾ 25,000 ਤੋਂ ਵੱਧ ਚੂਹੇ ਹੋਣ ਤੋਂ ਬਾਅਦ ਵੀ ਇਸ ਮੰਦਿਰ ਦੇ ਵਿੱਚ ਵੀ ਸਮੈਲ ਕੀ, ਬਦਬੂ ਤੱਕ ਨਹੀਂ ਆਉਂਦੀ। ਆਖਿਰ ਇੰਨੀ ਵੱਡੀ ਮਾਨਤਾ ਹੋਣ ਦੇ ਦੱਸ ਦਈਏ ਕਿ ਹਰ ਮਨੋਕਾਮਨਾਵਾਂ ਪੂਰੀ ਹੁੰਦੀਆਂ ਨੇ। ਇੱਥੇ ਚੂਹਿਆਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਮਾਂ ਕਰਨੀ ਮਾਤਾ ਮੰਦਿਰ ਆ ਕੇ ਹਰ ਕੋਈ ਆਪਣੇ ਦੁੱਖ ਦੱਸਦਾ ਹੈਗਾ ਤੇ ਉਹ ਦੁੱਖ ਦੂਰ ਵੀ ਹੋ ਜਾਂਦੇ ਨੇ।